ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant mann ਨੇ ਫਿਰ ਇੱਕ ਵਾਰ ਨਸੀਹਤ ਦਿੱਤੀ ਹੈ, ਜਿਹੜੇ ਨਵੇਂ ਸਪੋਕਸਮੈਨ ਯਾਨੀ ਕਿ ਬੁਲਾਰੇ ਚੁਣੇ ਨੇ, ਜਿਨ੍ਹਾਂ ਦੀ ਲਿਸਟ ਪਿਛਲੇ ਦਿਨਾਂ ਦੇ ਵਿੱਚ ਆ ਗਈ ਸੀ, ਯਾਨੀ ਕਿ ਪੱਚੀ ਬੁਲਾਰੇ ਮੀਤ ਹੇਅਰ, ਮਾਲਵਿੰਦਰ ਕੰਗ, ਰਜਿੰਦਰ ਕੌਰ ਖੁੱਡੀਆਂ, ਕੁਲਦੀਪ ਸਿੰਘ ਧਾਲੀਵਾਲ, ਸ਼ੈਰੀ ਕਲਸੀ, ਜਿਹੜੇ ਜਿਮਨੀ ਚੋਣਾਂ ਲਈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ ਉਹਦੇ ਵਾਸਤੇ ਜਿਹੜੇ ਮੇਨ ਬੁਲਾਰੇ ਸਪੋਕਸਮੈਨ ਨਿਯੁਕਤ ਕੀਤੇ ਸੀ, ਪੱਚੀ ਦੇ ਪਲੱਸ ਜਿਹੜੇ ਸਪੋਕਸਮੈਨ ਨਿਯੁਕਤ ਕੀਤੇ ਨੇ, ਅੱਜ ਉਹਨਾਂ ਦੀ ਮੀਟਿੰਗ ਹੋਈ ਹੈ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵਿਖੇ, ਜਿੱਥੇ ਇਹ ਪੱਚੀ ਜਿਹੜੇ ਸਪੋਕਸਮੈਨ ਸੀ, ਬੁਲਾਰੇ ਸੀ, ਇਕੱਠੇ ਕੀਤੇ ਗਏ ਅਤੇ ਉਹਨਾਂ ਨੂੰ Bhagwant mann ਨੇ ਆਪਣੀ ਗੁਰਵਿਦਿਆ ਦਿੱਤੀ। ਦੱਸ ਦਿੰਦੇ ਹਾਂ ਗੁਰਵਿਦਿਆ ਕੀ ਦਿੱਤੀ। ਗੁਰਵਿਦਿਆ ਇਹ ਦਿੱਤੀ ਕਿ ਦੂਜੀਆਂ ਪਾਰਟੀਆਂ ਹੁਣ ਲਗਾਤਾਰ ਆਮ ਆਦਮੀ ਪਾਰਟੀ ਦੀਆਂ ਕਮੀਆਂ ਲੱਭ ਕੇ ਉਹਨਾਂ ਨੂੰ ਘੇਰਦੀਆਂ ਨੇ, ਤੰਜ ਕੱਸਦੀਆਂ ਨੇ, ਨਿਸ਼ਾਨੇ ਸਿੱਧੇ ਜਾਂਦੇ ਨੇ। ਇਸ ਨੂੰ ਲੈ ਕੇ ਇੱਕ ਵਾਰ ਫਿਰ ਸੂਬੇ ਦੇ ਮੁੱਖ ਮੰਤਰੀ Bhagwant mann ਸਰਗਰਮ ਹੋ ਗਏ ਨੇ। ਉਹਨਾਂ ਨੇ ਇਹਨਾਂ ਬੁਲਾਰਿਆਂ ਨੂੰ ਨਸੀਹਤ ਦਿੱਤੀ ਹੈ ਕਿ ਤੁਸੀਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਨੇ ਆਮ ਆਦਮੀ ਪਾਰਟੀ ਨੇ ਢਾਈ ਸਾਲਾਂ ਦੇ ਵਿੱਚ, ਜਾਂ ਜਿਹੜੇ ਡਿਵੈਲਪਮੈਂਟ ਦੇ ਕੰਮ ਕੀਤੇ ਨੇ, ਜਾਂ ਜਿਹੜੀਆਂ ਨੌਕਰੀਆਂ ਮੁਹੱਈਆ ਕਰਵਾਈਆਂ ਨੇ, ਜਾਂ ਜਿਹੜੇ ਮੁਆਵਜ਼ੇ ਦਿੱਤੇ ਨੇ, ਉਹਨਾਂ ਨੂੰ ਵਾਰ-ਵਾਰ ਬੁਲਾਰਿਆਂ ਦੇ ਦੁਆਰਾ ਪ੍ਰਚਾਰਿਆ ਜਾਵੇ। ਯਾਨੀ ਕਿ ਬੁਲਾਰੇ ਐਜ਼ ਏ ਪ੍ਰਚਾਰੀ ਦਾ ਕੰਮ ਕਰਨਗੇ ਅਤੇ ਆਪਣੀਆਂ ਗਤੀਵਿਧੀਆਂ ਅਤੇ ਜਿਹੜੇ ਕੰਮ ਕੀਤੇ ਨੇ ਇਹਨਾਂ ਅਠਾਈ ਮਹੀਨਿਆਂ ਦੇ ਵਿੱਚ, ਉਹਨਾਂ ਨੂੰ ਕੀ ਕਰਨਗੇ, ਜੱਗ ਜ਼ਾਹਿਰ ਕਰਨਗੇ। ਜਿਸ ਤਰ੍ਹਾਂ ਫਲੈਕਸ ਲੱਗੇ ਹੁੰਦੇ ਨੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇਹ ਕਹਿੰਦੇ ਹੁੰਦੇ ਸੀ ਕਿ ਐਡਵਰਟਾਈਜ਼ਮੈਂਟ ਤੇ ਫਲੈਕਸਾਂ ਤੇ ਬਹੁਤ ਜ਼ਿਆਦਾ ਖਰਚਾ ਹੋਇਆ ਹੈ, ਲੇਕਿਨ Bhagwant mann ਦੇ ਹੁਣ ਫਲੈਕਸ, ਹੋਰਡਿੰਗ ਬੋਰਡ ਅਤੇ ਜਿਹੜੀਆਂ ਚੈਨਲਾਂ ਤੇ ਐਡ ਚੱਲਦੀਆਂ ਨੇ ਉਹ ਵਾਰ-ਵਾਰ ਦੇਖੀਆਂ ਜਾ ਸਕਦੀਆਂ ਨੇ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਪ੍ਰਾਪਤੀਆਂ ਆਮ ਆਦਮੀ ਪਾਰਟੀ ਨੇ ਇਹਨਾਂ ਅਠਾਈ ਤੋਂ ਉਨੱਤੀ ਮਹੀਨਿਆਂ ਦੇ ਵਿੱਚ ਕੀਤੀਆਂ ਨੇ, ਉਹਨਾਂ ਨੂੰ ਵਾਰ-ਵਾਰ ਸਟੇਜਾਂ ਤੇ ਪ੍ਰਚਾਰਿਆ ਜਾਵੇ ਅਤੇ ਕਿਵੇਂ ਵਿਰੋਧੀ ਪਾਰਟੀਆਂ ਨੂੰ ਘੇਰਨਾ ਹੈ, ਕਿਵੇਂ ਉਹਨਾਂ ਦੇ ਨਿਸ਼ਾਨੇ ਸਿੱਧਣੇ ਨੇ, ਕਿਵੇਂ ਉਹਨਾਂ ਦੇ ਤੰਜ ਕਿਸਨੇ ਕੱਸਣੇ ਨੇ, ਉਹਨਾਂ ਦਾ ਗੁਰ ਮੰਤਰ ਜਿਹੜਾ ਹੈ Bhagwant mann ਸੂਬੇ ਦੇ ਮੁੱਖ ਮੰਤਰੀ ਨੇ ਦਿੱਤਾ ਹੈ। ਇਹਨਾਂ ਪੱਚੀ ਜਿਹੜੇ ਸਪੋਕਸਮੈਨ ਨੇ, ਜਿਹੜੇ ਬੁਲਾਰੇ ਨੇ, ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਜਿਹੜੇ ਨਿਯੁਕਤ ਕੀਤੇ ਸੀ, ਇਹ ਬੁਲਾਰੇ ਹੁਣ ਹਰ ਹਲਕੇ ਦੇ ਵਿੱਚ ਜਾਣਗੇ, ਖਾਸ ਕਰਕੇ ਜਿਮਨੀ ਚੋਣਾਂ ਦੇ ਵਿੱਚ ਅਤੇ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਦੂਸਰੇ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਹਰਿਆਣੇ ਅਤੇ ਜੰਮੂ ਕਸ਼ਮੀਰ 'ਚ ਹੋ ਰਹੀਆਂ ਨੇ, ਉਹਨਾਂ ਵਾਸਤੇ ਵੀ ਇਹ ਬੁਲਾਰੇ ਜਾਣਗੇ ਅਤੇ ਜਿਹੜੀਆਂ ਪ੍ਰਾਪਤੀਆਂ ਇਹਨਾਂ ਮਹੀਨਿਆਂ ਦੇ ਵਿੱਚ ਕੀਤੀਆਂ ਨੇ ਆਮ ਆਦਮੀ ਪਾਰਟੀਆਂ ਨੇ, ਉਹਨਾਂ ਨੂੰ ਜਾ ਕੇ ਹਰਿਆਣੇ ਦੇ ਵਿੱਚ, ਝਾਰਖੰਡ ਦੇ ਵਿੱਚ, ਮਹਾਰਾਸ਼ਟਰ ਵਿੱਚ ਅਤੇ ਜੰਮੂ ਕਸ਼ਮੀਰ ਵਰਗੀਆਂ ਸਟੇਟਾਂ ਦੇ ਵਿੱਚ ਜਾ ਕੇ ਦੱਸਿਆ ਜਾਵੇਗਾ। ਇੱਕ ਵਾਰ ਫੇਰ ਨਸੀਹਤ ਦੇ ਦਿੱਤੀ ਹੈ ਕਿ ਉਹੀ ਚੀਜ਼ਾਂ ਦੱਸੋ ਜਿਹੜੀਆਂ ਪੋਜ਼ਿਟਿਵ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਗਈਆਂ ਨੇ ਇਹਨਾਂ ਢਾਈ ਸਾਲਾਂ ਦੇ ਵਿੱਚ। ਧੰਨਵਾਦ।